ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦੀਪ ਸਿੰਘ ਖਾਲਸਾ ਫੌਜ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ ਸਾਧ ਸੰਗਤ ਜੀ ਅੱਜ ਆਪਾਂ ਗੱਲ ਕਰਨੀ ਆ ਭਾਨਾ ਸਿੱਧੂ ਦੀ ਜਿਵੇਂ ਅੱਜ ਆਪਾਂ ਵੀਡੀਓ ਹੋਰ ਵੀ ਪਾਈਆਂ ਸੀ ਪਹਿਲਾਂ ਵੀ ਵੀਰਾਂ ਨੂੰ ਪਤਾ ਹੀ ਆ ਭਾਨਾ ਸਿੱਧੂ ਤੇ ਆਪਾਂ ਉਹਦੀ ਸਪੋਰਟ ਕੀਤੀ ਆ ਭਾਨੇ ਸਿੱਧੂ ਦੇ ਆਪਾਂ ਹੱਕ ਵਿੱਚ ਗੱਲ ਕੀਤੀ ਆ ਕਿ ਜਦੋਂ ਆਪਾਂ ਵੀਡੀਓ ਪਾਈਆਂ ਤੇ ਜਦੋਂ ਪਤਾ ਲੱਗਾ ਵੀ ਭਾਨੇ ਸਿੱਧੂ ਉੱਤੇ ਉਹਦੀ ਜ਼ਮਾਨਤ ਹੋ ਗਈ ਆ ਤੇ ਉਹ ਵੀਰਾਂ ਦੇ ਭਰਾਵਾਂ ਦੀ ਸਹਾਇਤਾ ਦੇ ਨਾਲ ਮਕਾਮ ਆਪਣਾ ਜਿੱਤ ਚੁੱਕਾ ਕਿਉਂਕਿ ਝੂਠੇ ਪਰਚੇ ਪਾ ਕੇ ਅੱਜ ਕੱਲ ਪੰਜਾਬ ਦੇ ਨੌਜਵਾਨਾਂ ਨੂੰ ਸੁੱਟਣ ਦਾ ਜੇਲ੍ਹਾਂ ਦੇ ਵਿੱਚ ਟ੍ਰੈਂਡ ਬਣ ਗਿਆ ਆ ਤੇ ਹਰੇਕ ਬੰਦੇ ਨੂੰ ਸੁੱਟਿਆ ਜਾ ਰਿਹਾ ਜਿਹੜਾ ਪੰਜਾਬ ਦੀ ਗੱਲ ਕਰਦਾ ਆ ਜਿਹੜੇ ਕੋ ਪੰਜਾਬ ਦੇ ਹੱਕ 사ਜ ਦੀ ਗੱਲ ਕਰਦਾ ਆ ਜਾਂ ਕਿ ਹਜੇ ਪੰਜਾਬ ਦੇ ਨਾਲ ਕਿਸੇ ਗਰੀਬ ਗੁਰਦੇ ਨਾਲ ਕੋਈ ਖੜਦਾ ਉਹਦੇ ਉੱਤੇ ਪਰਚਾ ਪਾ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਅੰਦਰ ਸੁਤਿਆ ਜਾਂਦਾ ਆ ਜਿਹੜੇ ਕਿ ਆਏ ਜਣ ਹੀ ਸੋਸ਼ਲ ਮੀਡੀਆ ਦੇ ਉੱਤੇ ਭਗਾਈ ਮਾਰਦੇ ਨੇ ਡੰਗਰ ਡਾਕਟਰ ਵਰਗੇ ਨੇ ਜਿਹੜੇ ਸਰਕਾਰ ਦੇ ਬੜੇ ਪਿਆਰੇ ਪਿਆਰੇ ਪਾਲਤੂ ਨੇ ਉਹਨਾਂ ਨੂੰ ਸਰਕਾਰ ਨੇ ਸ਼ਾਇਦ ਦਿੱਤੀ ਹੋਈ ਆ ਉਹ ਬੰਦੇ ਸ਼ਰਿਆਮਾ ਨੇਤ ਭਗਾਈ ਮਾਰਦੇ ਨੇ ਇਹ ਪਹਾੜਾਂ ਨੂੰ ਗੰਦੀਆਂ ਮੰਦੀਆਂ ਸ਼ਬਦਾਵਲੀਆਂ ਬੋਲਦੇ ਨੇ ਤੇ ਇਹ ਆਂਦਾ ਹੈ ਡੰਗਰ ਡਾਕਟਰ ਕਿ ਭਾਨੇ ਸਿੱਧੂ ਨੂੰ ਮੋਚਾਂ ਦੇ ਹੱਥ ਫੇਰ ਕੇ ਪੱਟਾਂ ਦੇ ਹੱਥ ਮਾਰ ਕੇ ਕਹਿੰਦਾ ਹੈ ਭਾਨੇ ਸਿੱਧੂ ਨੂੰ 3 ਸਾਲ ਤੋਂ ਪਹਿਲਾਂ ਨਹੀਂ ਬਾਹਰ ਨਿਕਲ ਦੰਦੇ ਤੇ ਲਾਗੇ ਖਲੋ ਕੇ ਪਟੇ ਮੈਂ ਕਹਿੰਦਾ ਮਰਵਾਏ ਆ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਡੰਗਰ ਡਾਕਟਰ ਆ ਮੈਂ ਤੁਹਾਨੂੰ ਇਹ ਗੱਲ ਕਹਿਣਾ ਆ ਕਿਉਂ ਵੈਰ ਕਮਾਉਣ ਡਿਆ ਪੰਜਾਬ ਦੇ ਲੋਕਾਂ ਦੇ ਨਾਲ ਕਿਉਂ ਵੈਰ ਕਮਾਉਂਦੇ ਆਂ? ਬਾਤ ਖੁਦਾ ਦਾ ਜ਼ੈਰ ਹੁੰਦਾ ਆ ਜਿਹੜਾ ਤੂੰ ਇੰਨਾ ਵੈਰ ਕਮਾਉਂਦੇ ਆਂ ਪੰਜਾਬ ਦੇ ਨੌਜਵਾਨਾਂ ਨਾਲ ਵੱਧ ਘੱਟ ਬੋਲਣਦੇ ਆਂ ਭਾਈ ਚਾਰਕ ਸਾਂਝ ਤੂੰ ਪਿੰਡਾਂ ਦੇ ਵਿੱਚੋਂ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆਂ ਪਰ ਉਹ ਚੰਗੇ ਨੇ ਪਿੰਡ ਜਿਹੜੇ ਤੈਨੂੰ ਕੁੱਤਾ ਬੰਦਾ ਸਮਝਦੇ ਨੇ ਤੇ ਉਹ ਤੇਰੇ ਮਗਰ ਲੱਕੇ ਆਪੋ ਆਪਣੀ ਭਾਈਚਾਰਕ ਸਾਂਝ ਟੁੱਟਣ ਨਹੀਂ ਦਿੰਦੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀਰਾਂ ਦਾ ਦੂਸਰੀ ਗੱਲ ਇਹ ਆ ਇਹ ਆਂਦਾ ਹੈ ਵੀ ਭਾਨੇ ਸਿੱਧੂ ਨੂੰ ਬੜਾ ਮਾਣ ਸਾਡਾ ਖੁਸ਼ੀ ਵੀ ਚਲੋ ਜ਼ਮਾਨਤ ਹੋ ਗਈ ਆ ਤੇ ਕਹਿੰਦਾ ਹੈ ਵੀ ਭਾਨੇ ਸਿੱਧੂ ਨੂੰ ਜੇਕਰ ਜ਼ਮਾਨਤ ਹੋ ਜੇ ਜਾਂ 3 ਸਾਲ ਤੋਂ ਪਹਿਲਾਂ ਬਾਹਰ ਆ ਜਾਊਗਾ ਤਾਂ ਮੈਂ ਉਹਦੀ ਲੱਤ ਥਣ ਨੰਗੂਗਾ ਤੇ ਜਦੋਂ ਇਹ ਗੱਲ ਸੱਚੀ ਹੋਣ ਤੇ ਆਈ ਤੇ ਉਹਨਾਂ ਨੇ ਪਤਾ ਨਹੀਂ ਵਕੀਰ ਦੇ ਵਿੱਚੋਂ ਹੀ ਪਤਾ ਨਹੀਂ ਕਿਹੜੇ ਬਣਿਓ ਇੱਕ ਚੀਨੀ ਚੋਰੀ ਦਾ ਪਰਚਾ ਹੋਰ ਪਾ ਦਿੱਤਾ ਫੜ ਦੜ ਕੇ ਪਤਾ ਨਹੀਂ ਕਿੱਥੋਂ ਪਾਤਾ ਵੇਖੋ ਭਰਾਵੋ ਸਾਡੇ ਨਾਲ ਭਾਨੇ ਸਧੂ ਉਹਨਾਂ ਦੇ ਲੱਖੇ ਸਿਧਾਣੇ ਨਾਲ ਕਈ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਰਾਹੀ ਮਤ ਭੇਜੋ ਸਾਦੇ ਆ ਪਰ ਸਾਡਾ ਵੈਰ ਕੋਈ ਨਹੀਂ ਕਿਉਂਕਿ ਅਸੀਂ ਵੀ ਪੰਜਾਬ ਦੇ ਪੁੱਤ ਆ ਤੇ ਉਹ ਵੀ ਪੰਜਾਬ ਦਾ ਪੁੱਤ ਆ ਲੱਖਾ ਵੀ ਭਾਨਾ ਵੀ ਆਮ ਨੌਜਵਾਨ ਸਾਰੇ ਵੀਰ ਭਰਾ ਆਪਾਂ ਪੰਜਾਬ ਦੇ ਪੁੱਤ ਨੇ ਆਪਾਂ ਪੰਜਾਬ ਦੇ ਵਾਸਤੇ ਗੱਲ ਕਰਦੇ ਨੇ ਆਪਾਂ ਸਾਰੇ ਰਲ ਕੇ ਚੱਲਣਾ ਆ ਜਿਹੜੀਆਂ ਇਹੋ ਜਿਹੀਆਂ ਮੁਸ਼ਕਲ ਮਾਰਨੀਆਂ ਗੰਦ ਖਾਣੀਆਂ ਸੜੀਆਂ ਮਾਰੀਆਂ ਮੁਸ਼ਕਲੀਆਂ ਭੇਡਾਂ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਨੇ ਉਹਨਾਂ ਨਾਲਲੇ ਮਾੜੇ ਚੰਗੇ ਕਮੈਂਟ ਕਰਦੇ ਨੇ ਉਹਨਾਂ ਦੀ ਸਾਨੂੰ ਕੋਈ ਕਤੀੜਾ ਦੀ ਪ੍ਰਵਾਹ ਨਹੀਂ ਗਈ ਵੇਖੋ ਇੱਕ ਥਾਂ ਦੇ ਬੰਦਾ ਭਾਈਚਾਰਕ ਦੇ ਵਿੱਚ ਸਾਂਝ ਦੇ ਵਿੱਚ ਪਾੜਾ ਪਾ ਰਿਹਾ ਹੋਵੇ ਤਾਂ ਤੁਸੀਂ ਗੁੱਡ ਜੋਬ ਗੁੱਡ ਜੌਬ ਚੱਕ ਦੇ ਰੱਖ ਦੇ ਦੁਰਫੇੜੇ ਮੁ ਤੁਹਾਡਾ ਹਰ ਦੂ ਲੰਦ ਤੁਹਾਡੇ ਇਹੋ ਜਿਹੇ ਕਮੈਂਟ ਕਰਨ ਵਾਲਿਆ ਦੇ ਜਿੱਦਾਂ ਨਾ ਉਹ ਕੁੱਤਾ ਬੰਦਾ ਡੰਗਰ ਗੰਦ ਖਾਣਾ ਤੇ ਓਦਾਂ ਦੇ ਤੁਸੀਂ ਡੰਗਰ ਗੰਦ ਖਾਣੇ ਜਿਹੜੇ ਤੁਸੀਂ ਆਪਣੀ ਭਾਸ਼ਾ ਦਰਸਾ ਦਿੰਨੇ ਹੋ ਬੋਲ ਕੇ ਕਮੈਂਟਾਂ ਦੇ ਵਿੱਚ ਮਾੜਾ ਚੰਗਾ ਥੋੜੀ ਬੜੀ ਸ਼ਰਮ ਕਰੋ ਤੁਹਾਨੂੰ ਇੰਨਾ ਤੁਸੀਂ ਤੁਹਾਡਾ ਇੰਨਾ ਦਿਮਾਗ ਖਰਾਬ ਹੋ ਗਿਆ ਬੰਨੇ ਹੋ ਕਿ ਉਹ ਬੋਲਣ ਕੀ ਡਿਆ ਬਲਾ ਅਹੀਂ ਕੀ ਬੋਲਣ ਡਿਆ ਤੇ ਉਹ ਕੀ ਬੋਲਣ ਡਿਆ ਆ ਤੁਹਾਨੂੰ ਮੜਵਾਉਣ ਤੇ ਪੜਵਾਉਣ ਦੀ ਗੱਲ ਕਰਨ ਡਿਓ ਤੇ ਤੁਸੀਂ ਉਹ ਦੇ ਆਰਐਸ ਦਾ 파루 ਪਾਲ ਤੂੰ ਦੱਲਾ ਆ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਵੀਰ ਭਰਾ ਕਠ ਘੰਡੇ ਨੇ ਸਾਰੇ ਜਿੱਥੇ ਅਸੀਂ ਵੀ ਸਪੋਰਟ ਕੀਤੀ ਹੈ ਵੀਰ ਦੀ ਮੈਂ ਕਹਿ ਦਿੱਤੀ ਗੱਲ ਤੁਹਾਨੂੰ ਕਿ ਸੋਸ਼ਲ ਮੀਡੀਆ ਉੱਤੇ ਸਾਡੇ ਨਾਲ ਉਹਨਾਂ ਦੇ ਕਈ ਮਤਭੇਦ ਹੋ ਸਕਦੇ ਆ ਪਰ ਨਹੀਂ ਆਪਾਂ ਸਾਰੇ ਪੰਜਾਬ ਦੇ ਪੁੱਤਾਂ ਸਾਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਜੇਕਰ ਆਪਾਂ ਪੰਜਾਬ ਨੂੰ ਬਚਾਉਣਾ ਤਾਂ ਜੇਕਰ ਆਪਾਂ ਇਹ ਕਹਿਤਾ ਮੈਨੂੰ ਉਹਨੇ ਚੁੰਡੀ ਵਰਤੀ ਆ ਉਹਨੇ ਮੈਨੂੰ ਚੁੰਡੀ ਵਰਤੀ ਆ ਮੈਂ ਉਹਨਾਂ ਨਹੀਂ ਬੋਲਣਾ ਮੈਂ ਉਹਲਾ ਨਹੀਂ ਨਾਂ ਲੈਣਾ ਸੋਸ਼ਲ ਮੀਡੀਆ ਤੇ ਸਾਰਿਆਂ ਦੇ ਨਾਂ ਵੀ ਲੈਣੇ ਪੈਣੇ ਆ ਤੇ ਸਾਰਿਆਂ ਦੇ ਹੱਕ ਵਿੱਚ ਖੜਨਾ ਵੀ ਪੈਣਾ ਆ ਮੈਂ ਭਾਨੇ ਨੂੰ ਕਹੂੰਗਾ ਭਾਨੇ ਤੇਰੇ ਨਾਲ ਅਸੀਂ ਖੜੇ ਆ ਭਰਾਵਾ ਜਿੱਥੇ ਲੋੜ ਪਈ ਅਸੀਂ ਤੇਰੇ ਨਾਲ ਲੋੜ ਪਈ ਆਵਾਂਗੇ ਜਰੂਰ ਲਖੇ ਨਾਲ ਵੀ ਖੜੇ ਆ ਔਰ ਲਖੇ ਲਖੇ ਵੀਰ ਮੇਰੀ ਗੱਲ ਸੁਣ ਮੇਰੀ ਵੀਡੀਓ ਤੇਰੇ ਤੱਕ ਪਹੁੰਚ ਜਾਣੀ ਆ ਵੀਰਾਂ ਨੇ ਪਹੁੰਚਾ ਦੇਣੀ ਸ਼ੇਅਰ ਕਰਕੇ ਲਖੇ ਵੀਰ ਮੈਂ ਤੈਨੂੰ ਇੱਕ ਗੱਲ ਅੰਨਾ ਆ ਕੱਲਾ ਰਾਜਨੀਤੀ ਨਾ ਘੋਟਿਆ ਕਰ ਕੱਲਾ ਰਾਜਨੀਤੀ ਰਾਜਨੀਤੀ ਨਾ ਕਰਿਆ ਕਰ ਜਿੱਥੇ ਕਿਸ ਗਰੀਬ ਦੇ ਨਾਲ ਧੱਕਾ ਹੋਵੇ ਨਾ ਉੱਥੇ ਖੜ ਜਾਇਆ ਕਰ ਕਈ ਜੱਟ ਵੀ ਬਹੁਤ ਗਰੀਬ ਨੇ ਪਿੰਡਾਂ ਥਾਵਾਂ ਤੇ ਧੱਕਾ ਹੁੰਦਾ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀ ਆ ਨਾ ਉੱਥੇ ਜਾ ਕੇ ਸਟੈਂਡ ਲੈ ਲਿਆ ਕਰ ਭਰਾ ਤੇ ਕਈ ਮਜਬੀ ਸਿੰਘ ਵੀ ਗਰੀਬ ਹੁੰਦੇ ਨੇ ਮਜਬੀ ਸਿੰਘਾਂ ਗਰੀਬਾਂ ਨਾਲ ਧੱਕਾ ਹੁੰਦਾ ਆ ਭਾਵੇਂ ਕੋਈ ਜੱਟ ਕਰੇ ਭਾਵੇਂ ਕੋਈ ਵੀ ਬੰਦਾ ਕਰੇ ਹਾਂ ਯਾਰ ਅਹੀ ਕਮਿਊਨਿਟੀ ਦੀ ਗੱਲ ਨਹੀਂ ਕਰਨੀ ਜਿਹੜਾ ਬੰਦਾ ਕਿਸੇ ਦੇ ਨਾਲ ਧੱਕਾ ਕਰਦਾ ਨਾ ਉਥੇ ਸਟੈਂਡ ਲਿਆ ਕਰ ਭਰਾ ਜਾ ਕੇ ਖੜਾ ਹੋ ਜਾ ਕਰ ਇਹ ਸਭ ਤੋਂ ਵੱਡੀ ਰਾਜਨੀਤੀ ਇਹੋ ਆ ਜਿਹੜੀ ਆਪਾਂ ਸੇਵਾ ਕਰਨੀ ਆ ਪੰਜਾਬ ਦੇ ਵਿੱਚ ਹੁਣ 29 ਤਰੀਕ ਦਾ ਕਹਿੰਦੇ ਇਕੱਠ ਆ ਤੇ ਜਿੱਥੇ ਜਿੱਥੇ ਭਾਈ ਭਰਾਓ ਤੁਹਾਨੂੰ ਬੁਲਾਇਆ ਆ ਉਥੇ ਤੁਸੀਂ ਇਕੱਠ ਆਪਣਾ ਕਰੋ ਤੇ ਆਪਣਾ ਜੋ ਗੱਲਬਾਤ ਬੈਠ ਕੇ ਕਰੋ ਜੇ ਸਾਡਾ ਵਕਤ ਲੱਗਾ ਨਾ ਤਾਂ ਅਸੀਂ ਜਰੂਰ ਆਵਾਂਗੇ ਸਾਡੀਆਂ ਥੋੜੀਆਂ ਘਰ ਦੀਆਂ ਪ੍ਰੋਬਲਮਾਂ ਸਾਡੇ ਕੋਲ ਥੋੜਾ ਜਿਹਾ ਤਾਂ ਨਹੀਂ ਆ ਜਾ ਜਾਂਦਾ ਸਾਡਾ ਮੈਸੇਜ ਜਿਹੜਾ ਹੈ ਇਹ ਤੁਸੀਂ ਸੰਗਤ ਤੱਕ ਸ਼ੇਅਰ ਜ਼ਰੂਰ ਕਰਕੇ ਪਹੁੰਚਾ ਦਿਓ ਕਿ 29 ਤਰੀਕ ਦਾ ਕਹਿੰਦੇ ਇਕੱਠ ਰੱਖਿਆ ਆ ਤੇ ਉੱਥੇ ਜਾਣੇ ਆਪਾਂ ਭਾਨੇ ਦੇ ਪਿੰਡ ਹੀ ਆ ਕੋੜਦੁੰਨੇ ਤੇ ਸਾਰੇ ਜਾਣੇ ਆਪਣੇ ਕੋੜਦੁੰਨੇ ਪਹੁੰਚੋ ਤੇ ਇਸ ਪੰਜਾਬ ਦੇ ਨੌਜਵਾਨ ਨੂੰ ਜੇਲ੍ਹ ਦੀਆਂ ਵੱਡੀਆਂ-ਵੱਡੀਆਂ ਸਲਾਖਾਂ ਜੜੀਆਂ ਆ ਉਹਦੇ ਵਿੱਚੋਂ ਕਢਾਇਆ ਜਾਵੇ ਨਹੀਂ ਤੇ ਵੇਖ ਲਓ ਬੰਦੀ ਸਿੰਘ ਅਜੇ ਤੱਕ ਜੇਲ੍ਹਾਂ ਦੇ ਵਿੱਚੋਂ ਬਾਹਰ ਨਹੀਂ ਆਉਣ ਦੇ ਉਹਨਾਂ ਤੇ ਪਰਚੇ ਦੇ ਪਰਚਾ ਪਰਚੇ ਦੇ ਪਰਚਾ ਠਾ ਪਰਚਾ ਪੈਣ ਲਿਆ ਜੇ ਜਦੋਂ ਇੱਕ ਇੱਕ ਪਰਚੇ ਜੋ ਭਰੀ ਹੋ ਜਾਂਦੇ ਆ ਦੂਜਾ ਪੈ ਜਾਂਦਾ ਇੱਕ ਤੋਂ ਹੋ ਗਏ ਭਰੀ ਦੂਜਾ ਪੈ ਜਾਂਦਾ ਤੇ ਭਾਨੇ ਤੇ ਵੀ ਇਹੋ ਕੋ ਹੋਇਆ ਤੇ ਮੈਂ ਕਦੇ ਕਦਾ ਇਹ ਗੱਲ ਸੋਚੀ ਸੀ ਕਿ ਭਰਾਓ ਜਿੱਦਾਂ ਕਦੀ 10000 ਰੁਪਏ ਦੇ ਪਰਚਾ ਪੈ ਗਿਆ ਕਦੀ ਚੈਨੀ ਖੋਣ ਦਾ ਪਰਚਾ ਪੈ ਗਿਆ ਤੇ ਹੁਣ ਪੰਜਾਬ ਪੁਲਿਸ ਵਾਲੇ ਕਿਤੇ ਇਹ ਨਾ ਕਰ ਦੇਣ ਵੀ ਕਿਸ ਦਾ ਵੈੜ ਕਾ ਜਾਂ ਝੋਟਾ ਗਵਾਜ ਕਾ ਹੋਵੇ ਉਹ ਵੀ ਭਾਨੇ ਦੇ ਸਿਰ ਦੇ ਉੱਤੇ ਮਾਰ ਦਿੱਤਾ ਜਾਵੇ ਵੀ ਭਾਨੇ ਨੇ ਕੱਢ ਕੇ ਚੋਰੀ ਚੋਰੀ ਕੱਢ ਕੇ ਸੋ ਲੈ ਗਿਆ ਭਾਨੇ ਲੈ ਗਿਆ ਤੇ ਪਰਚਾ ਕਰੋ ਕਿਸੇ ਦਾ ਵੈੜ ਕਾ ਚੋਰੀ ਹੋ ਗਿਆ ਜੀ ਹੱਦ ਹੋ ਗਈ ਯਾਰ ਤੇ ਇਹ ਜਿਹੜੇ ਸਰਕਾਰ ਦੇ ਪਾਲਤੂ ਕੁੱਤੇ ਨੇ ਡੰਗਾ ਡਾਕਟਰ ਵਰਗੇ ਇਹਨਾਂ ਦੇ 170 ਮਾਰ ਕੇ ਸਿਰਫ ਇੱਕ ਗਿਣਿਆ ਜਾਵੇ ਸਾਨੂੰ ਇਹੋ ਜਿਹੇ ਖੱਚਾਂ ਦੇ ਭੇਡਾਂ ਖੜੀਆਂ ਸੜੀਆਂ ਗੰਦ ਖਾਨੀਆਂ ਜਿਹੜੀਆਂ ਭੇਡਾਂ ਇਹਨਾਂ ਦੀ ਕੋਈ ਪਰਵਾਹ ਨਹੀਂ ਗਈ ਜੱਟ ਨੇ ਜੱਟ ਰਹਿਣਾ ਆ ਤੇ ਜਿੱਥੇ ਕਿਸੇ ਧੁਈ ਨੂੰ ਮੱ ਧੁਈ ਮੱਚਦੀ ਆ ਤੇ ਮੱਚਦੀ ਰਵੇ ਕਿਉਂਕਿ ਜਿਹੜੀਆਂ ਜਾਤਾਂ ਬਣਾਈਆਂ ਆ ਇਹ ਡਾਕਟਰ ਅੰਬੇਦਕਰ ਜੀ ਨੇ ਜਿਹੜਾ ਸਵਿਧਾਨ ਲਿਖਿਆ ਨਾ ਸੈਂਟਰ ਗਵਰਨਮੈਂਟ ਨੇ ਇਹ ਜਾਤਾਂ ਉਥੋਂ ਬਣੀਆਂ ਬਣਾਤੀਆਂ ਆਈਆਂ ਆ ਵੀ ਤੇਰੀ ਜਾਤ ਆ ਇਹ ਤੇ ਤੇਰੀ ਜਾਤ ਆ ਇਹ ਪਹਿਲਾਂ ਉਥੇ ਸੈਂਟਰ ਗਵਰਨਮੈਂਟ ਨੂੰ ਜਾ ਕੇ ਕਹੋ ਸਵਿਧਾਨ ਦੇ ਵਿੱਚ ਜਾਤਾਂ ਦਾ ਖੰਡਨ ਕਰੋ ਜਾ ਕੇ ਤੇ ਫੇਰ ਸਾਡੇ ਨਾਲ ਗੱਲ ਕਰਿਓ ਜਿਹੜੀ ਯਾਰ ਕਿਸ ਦੀ ਹੈਗੀ ਆ ਉਹ ਆਪਣੀ ਜਾਤ ਨੂੰ ਨਾ ਲੈ ਸਕਦਾ ਬਹੁਤੀ ਕੋਈ ਗੱਲ ਨਹੀਂ ਗਈ ਬਾਕੀ ਵੇਖੋ ਜਿਹੜੀ ਇਹ ਗੱਲ ਆਪਣੀ ਜਿਹੜਾ ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਛਕ ਲੈਂਦਾ ਉਹ ਖੰਡੇ ਬਾਟੇ ਦੀ ਪਾਵ ਲੈ ਲੈਂਦਾ ਉਹਨੂੰ ਆਪਾਂ ਖਾਲਸਾ ਕਹਾਂਗੇ ਕਿਉਂਕਿ ਅਸੀਂ ਖਾਲਸੇ ਖੋਦਿਆ ਤੇ ਉਹ ਖਾਲਸਾ ਹੋ ਸਕਦਾ ਆ ਜਿਹਨੇ ਅੰਮ੍ਰਿਤ ਨਹੀਂ ਛਕਿਆ ਜਿਹੜਾ ਇੱਕ ਸਿੱਖ ਆ ਸਿੱਖ ਦੇ ਪਹਿਰਾਵੇ ਵਿੱਚ ਆ ਉਹ ਆਪਣੀ ਯਾਦ ਦੇ ਨਾਲ ਪੂਰਾ ਪੂਰਾ ਰਿਲੇਟਡ ਹੈ ਤੇ ਹੋਰ ਰਿਲੇਟਡ ਰਹੇਗਾ ਜੇਕਰ ਤੁਸੀਂ ਆਨੇ ਆ ਯਾਤਾਂ ਦੀ ਗੱਲ ਕਰਦੇ ਆ ਤੇ ਜਿਹੜੀਆਂ ਤੁਹਾਨੂੰ ਸਿਵਦਾ ਮੰਡੀਆਂ ਆ ਸਹੂਲਤਾਂ ਮਿਲਣ ਡੀਆਂ ਆ ਤੇ ਜੇ ਤੁਸੀਂ ਇਹ ਗੱਲ ਕੀਤੀ ਹੈ ਤਾਂ ਸਹੂਲਤਾਂ ਵਿੱਚ ਤੁਹਾਨੂੰ ਸੈਂਟਰ ਗਵਰਨਮੈਂਟ ਵੱਲੋਂ ਪੂਰੀਆਂ ਪੂਰੀਆਂ ਮਿਲਣ ਡੀਆਂ ਜੱਟਾਂ ਨੂੰ ਕੀ ਸਹੂਲਤਾਂ ਮਿਲਣ ਡੀਆਂ ਦੱਸੋ ਕੀ ਸਹੂਲਤਾਂ ਆ ਤੇ ਜੇਕਰ ਅਸੀਂ ਆਪਣੇ ਨੌਜਵਾਨ ਪੰਜਾਬ ਦੇ ਕੋਈ ਹੱਕ ਸੱਚ ਦੀ ਗੱਲ ਕਰਦੇ ਨੇ ਹੱਕ ਸੱਚ ਤੇ ਖੜਦੇ ਨੇ ਤੇ ਇਹੋ ਜੇ ਕਤੀੜਾਂ ਨੂੰ ਖੱਤਾਂ ਨੂੰ ਗੰਦਾ ਨੂੰ ਗੰਦਾ ਨੂੰ ਖੁਰਕ ਹੁੰਦੀ ਆ ਅੱਗ ਲੱਗਦੀ ਆ ਸਰਦ ਦੇ ਜਲਦੇ ਤੇ ਮਰਦੇ ਨੇ ਤੇ ਭਾਈ ਜਿਹੜੇ ਜਿਹੜੇ ਵੀਰਾਂ ਦਾ ਉਹਨੇ ਪਾਣੇ ਨੇ ਸਾਥ ਦਿੱਤਾ ਆ ਉਹ ਵੀ ਵੀਰ ਖੜਨ ਉਹ ਵੀ ਵੀਰੋ ਦਾ ਸਾਥ ਦੇਣ ਕਿਉਂਕਿ ਜੇਲ੍ਹਾਂ ਦੇ ਵਿੱਚ ਜ਼ਿੰਦਗੀ ਬਹੁਤ ਬੰਦੇ ਦੀ ਖਰਾਬ ਜੇ ਜੇਲ੍ਹਾਂ ਬੜੀਆਂ ਔਖੀਆਂ ਜੇ ਜਿਨ੍ਹਾਂ ਕਟੜੀਆਂ ਬਹੁਤ ਮਾੜੀਆਂ ਨੇ ਤੇ ਇਹ ਜਿਹੜਾ ਕੋਈ ਹੱਕ ਸੱਚ ਦੇ ਵਾਸਤੇ ਗੱਲ ਕਰੂਗਾ ਉਹਨੂੰ ਜੇਲ੍ਹ ਜਾਣਾ ਜ਼ਰੂਰ ਪੈਣਾ ਇਹ ਗੱਲ ਯਾਦ ਰੱਖਿਓ ਅੱਜ ਜੇ ਪਾਣੇ ਦੇ ਪਈ ਆ ਤੇ ਮੁੜ ਕੇ ਇਹ ਨਾ ਕਹੋ ਕਿ ਸਾਨੂੰ ਕਿਹੜਾ ਕੋਈ ਖ਼ਤਰਾ ਆ ਇਹ ਸਾਰਿਆਂ ਦੀ ਵਾਰੀ ਆਉਣੀ ਜੇ ਸਾਰਿਆਂ ਦੀ ਵਾਰੀ ਆਉਣੀ ਜੇ ਤਾਂ ਤਿਆਰ ਬੱડા ਤਿਆਰ ਹੀ ਰਹੋ ਜੇਕਰ ਆਪਾਂ ਜੇ ਕਿਸੇ ਦੇ ਨਾਲ ਨਾ ਨ ਖੜੇ ਇਹ ਗੱਲ ਸਹੀ ਆ ਮੰਨਦੇ ਆਂ ਹੀ ਮੈਂ ਇਹ ਗੱਲ ਸਦਾ ਹੀ ਕਹਿੰਦਾ ਰਹੂੰਗਾ ਕਿ ਇਹਨਾਂ ਨੇ ਸਾਡਾ ਵੇਖੋ ਅਸੀਂ ਉੱਥੇ ਗਏ ਆਪਣੇ ਪੰਜਾਬ ਪੁਲਿਸ ਸਰਦਾਰ ਸੁਖਵਿੰਦਰ ਸਿੰਘ ਪੰਜਾਬ ਪੁਲਿਸ ਪੀਪੀ ਤੇ ਹਰਪ੍ਰੀਤ ਸਿੰਘ ਮਖੂ ਸੁਖ ਜਗਰਾਓ ਮਾਨ ਬਠੰਡੇ ਵਾਲਾ ਲਾਲੀ ਤਰਨਤਾਰਨ ਵਾਲਾ ਦੀਪ ਸਿੰਘ ਖਾਲਸਾ ਨਿਹੰਗ ਸਿੰਘ ਫੌਜਾਂ ਮੇਰੇ ਨਾਲ ਗਈਆਂ ਮੇਰੇ ਲਾਡਰੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਸਾਡੇ ਨਾਲ ਸਾਰੇ ਜਾਣੇ ਗਏ ਸਾਰਿਆਂ ਨੇ ਇਕੱਠ ਕੀਤਾ ਤੇ ਹੋਰ ਵੀ ਜਿੰਨੇ ਵੀਰ ਭਰਾਏ ਸਾਰੇ ਸਦਕਾਰ ਜੋਗ ਨੇ ਜੱਟ ਸਿੱਖ ਸਾਰੇ ਜੰਨੇ ਆਏ ਨੇ ਤੇ ਇਹਨਾਂ ਵੀਰਾਂ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਕਿਉਂਕਿ ਇਹਨਾਂ ਨੂੰ ਰਾਜਨੀਤੀ ਦਾ ਭੂਤ ਸਿਰ ਤੇ ਸਵਾਰ ਸੀ ਤੇ ਹੁਣ ਲੱਗਾ ਨਾ ਪਤਾ ਸਾਰਿਆਂ ਨੂੰ ਵੀ ਭਾਈ ਇਕੱਲਾ ਬੰਦਾ ਕੁਝ ਨਹੀਂ ਹੋ ਸਕਦਾ ਪੰਜਾਬ ਦੇ ਨੌਜਵਾਨ ਸਾਰਿਆਂ ਨੂੰ ਰਲ ਕੇ ਚੱਲਣਾ ਪੈਣਾ ਤੇ ਰਲ ਕੇ ਸਾਰਿਆਂ ਦਾ ਸਾਥ ਦੇਣਾ ਪੈਣਾ ਫਿਰ ਗੱਲ ਬਣਦੀ ਆ ਇਦਾਂ ਇਕੱਲੇ ਇਕੱਲੇ ਨਾਲ ਗੱਲ ਨਹੀਂ ਬਣਦੀ ਤੇ ਫਿਰ ਵੀ ਸਾਨੂੰ ਦੁੱਖਿਆ ਬਾਈ ਇਹ ਵੀ ਕਿਹ ਮਾ ਦਾ ਪੋਤੇ ਆ ਸਾਨੂੰ ਦੁੱਖਿਆ ਯਾਰ ਪੰਜਾਬ ਦਾ ਪੁੱਤਰ ਆ ਭਾਵੇਂ ਮਾਲਵੇ ਦਾ ਆ ਅਸੀਂ ਮਾਝੇ ਦੇ ਆ ਤੇ ਪੰਜਾਬ ਪੁਲਿਸ ਨੂੰ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਭਰਾਓ ਜੇਕਰ ਤੁਹਾਨੂੰ ਅਸੀਂ ਵੋਟਾਂ ਦੇ ਕੇ ਸਤਾ ਦੇ ਵਿੱਚ ਲਿਆਂਦਾ ਨਾ ਤੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਪੰਜਾਬ ਦੇ ਇਨਸਾਨਾਂ ਉੱਤੇ ਇਹੋ ਜਿਹਾ ਤਸ਼ੱਦਦ ਨਾ ਟਾਓ ਬੰਦ ਕਰੋ ਯਾਰ ਇਹੋ ਜੇ ਕੰਮ ਛੱਡੋ ਯਾਰ ਇਹੋ ਜੇ ਕੰਮ ਨੂੰ ਕੀ ਵਾਹ ਵਾਹ ਨੂੰ ਪਏ ਜੇ ਕਿਹੜੀ ਵਾਹ ਵਾਹ ਨੂੰ ਪਏ ਜੇ ਯਾਰ ਹੱਦ ਹੋ ਗਈ ਆ ਤੁਹਾਡੇ ਵਾਲੀ ਮੈਂ ਨਾ ਛੱਡੋ ਪਰ ਇਹੋ ਜੇ ਕੰਮ ਨੂੰ ਤੇ ਉਸ ਨੂੰ ਬਰੀ ਕੀਤਾ ਜਾਵੇ ਕੋਈ ਪਰਚਾ ਨਾ ਪਾਓ ਹੋਰ ਤੇ ਜੋ ਜਮਾਨਤ ਲਗਦੀ ਆ ਲਵਾ ਕੇ ਤੇ ਉਹ ਵੀ ਆਪਣੇ ਪੰਜਾਬ ਦੇ ਵਿੱਚ ਘਰ ਆਵੇ ਤੇ ਘਰ ਆ ਕੇ ਤੇ ਆਪਣਾ ਜੋ ਵੀ ਆ ਕੰਮ ਕਾਜ ਕਰੇ ਤੇ ਸੰਗਤ ਦੀ ਸੇਵਾ ਕਰੇ ਜਿੱਥੇ ਮਰਜ਼ੀ ਆਵੇ ਜਾਵੇ ਟਾਡਾ ਯਾਰ ਨਹੀਂ ਹੋਣਾ ਚਾਹੀਦਾ ਐਡਾ ਦਬ ਦਬਾ ਕਿਉਂ ਯਾਰ ਪੰਜਾਬ ਦੇ ਨੌਜਵਾਨਾਂ ਦਾ ਤੁਸੀਂ ਕਹਾਨ ਕਰ ਰਹੇ ਹੋ ਕੋ ਕਿਉਂ ਯਾਰ ਪੰਜਾਬ ਦੇ ਨੌਜਵਾਨਾਂ ਨੂੰ ਜੇਲਾ ਸੁਰ ਸੁਰ ਕੇ ਉਹਨਾਂ ਦੀ ਜ਼ਿੰਦਗੀਆਂ ਬਰਬਾਰ ਕੰਢੇ ਹੋ ਮੈਂ ਇਹ ਕਹਿਣਾ ਚਾਹੁੰਦਾ ਬੁਚੜੋ ਉਹ ਬੁਚੜੋ ਜਿਨ੍ਹਾਂ ਨੂੰ ਤੁਸੀਂ ਜੇਲਾ ਦੇ ਵਿੱਚ ਸੁੱਟਿਆ ਉਹਨਾਂ ਵਿਚਾਰਿਆਂ ਨੂੰ ਅੱਜ ਤੱਕ ਬਾਹਰ ਦੀ ਹਵਾ ਨਹੀਂ ਲੱਗਣ ਦਿੱਤੀ ਉਹਨਾਂ ਬੁਚੜਾ ਨੇ ਜਿਹੜੇ ਬੁਚੜ ਅੱਜ ਵੀ ਉਹਨਾਂ ਦੇ ਖਿਲਾਫ ਬੋਲਦੇ ਨੇ ਡੰਗਾ ਡਾਕਟਰ ਵਰਗੇ ਨੇ ਮੰਡ ਵਰਗੇ ਨੇ ਗੰਦ ਸੜਾ ਪਕਾਈਆਂ ਮਾਰਦੇ ਨੇ ਡੰਗਾ ਡਾਕਟਰ ਨੂੰ ਮੈਂ ਕਹਿਣਾ ਚਾਹੁੰਦਾ ਵੀ ਜੇਕਰ ਆਪਣਾ ਮਾਂ ਦਾ ਦੁੱਧ ਪੀਤਾ ਤਾਂ ਬਾਹਰ ਆ ਕੇ ਗਰਾਊਂਡ ਲੈਵਲ ਤੇ ਕੋਈ ਗੱਲ ਕਰਕੇ ਵਿਖਾ ਜੜੀਆਂ ਤੇਆਂ ਕਤੀੜਾ ਮੁਸ਼ਕ ਮਾਰਨੀਆਂ ਗੰਦ ਖਾਣੀਆਂ ਭੇਡਾਂ ਉਹ ਵੀ ਲਿਆਵਾਰ ਪਤਾ ਲੱਗੇ ਤੁਹਾਨੂੰ ਤੇ ਮੈਂ ਇਹ ਕਹਿਣਾ ਚਾਹੁੰਦਾ ਆਪਣੇ ਵੀਰਾਂ ਦੇ ਭਰਾਵਾਂ ਨੂੰ ਵੀਡੀਓ ਨੂੰ ਪੂਰਾ ਫੁੱਲ ਬਟਾ ਫੁੱਲ ਸ਼ੇਅਰ ਕਰਕੇ ਉਹਨਾਂ ਵੀਰਾਂ ਭੈਣਾ ਭਰਾਵਾਂ ਤੱਕ ਪਹੁੰਚਾ ਦਿਓ ਜਿਹੜਾ ਆਪਾਂ ਇਕੱਠ ਕਰਨਾ ਤੇ ਇਕੱਠ ਉਹ ਦਿਨ ਸਾਰੇ ਵੀਰ ਆਪਣੇ ਇਕੱਠੇ ਹੋ ਜਾਣ ਤੇ ਆਪਾਂ ਰਲ ਮਿਲ ਕੇ ਸਾਰੇ ਉਹਦਾ ਸਾਧ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ